ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਅਸੀਂ ਭਾਈ ਗਿਆਨੀ ਦਿੱਤ ਸਿੰਘ ਜੀ ਦੇ ਜੀਵਨ ਬਾਰੇ ਵਿਚਾਰ ਕਰਾਂਗੇ, ਉਹਨਾਂ ਦੀ ਜੀਵਨੀ ਤੇ ਝਾਤ ਪਾਵਾਂਗੇ। ਉਸ ਤੋਂ ਪਹਿਲਾਂ ਪਲੀਜ਼ ਸਾਡਾ ਚੈਨਲ ਕਰ ਲਿਓ ਸਬਸਕ੍ਰਾਈਬ, ਅੰਗਰੇਜ਼ੀ 'ਚ ਵੀ ਸੱਚ ਦੀ ਖੋਜ ਤੇ ਪੰਜਾਬੀ 'ਚ ਵੀ ਸੱਚ ਦੀ ਖੋਜ। ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਗਿਆਨੀ ਦਿੱਤ ਸਿੰਘ ਦਾ ਜਨਮ 21 ਅਪ੍ਰੈਲ 1853 ਈਸਵੀ ਨੂੰ ਪਿੰਡ ਕਲੌੜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੋਇਆ। ਆਪ ਜੀ ਦੀ ਮਾਤਾ ਦਾ ਨਾਮ ਮਾਤਾ ਰਾਮ ਕੌਰ ਅਤੇ ਪਿਤਾ ਦਾ ਨਾਮ ਦੀਵਾਨ ਸਿੰਘ ਸੀ। ਆਪ ਜੀ ਜੁਲਾਹਾ ਬਰਾਦਰੀ ਨਾਲ ਸੰਬੰਧ ਰੱਖਦੇ ਸਨ। ਆਪ ਜੀ ਦਾ ਪਹਿਲਾ ਨਾਮ ਦਿੱਤਾ ਰਾਮ ਸੀ, ਬਾਅਦ ਵਿੱਚ ਅੰਮ੍ਰਿਤ ਛਕ ਕੇ ਦਿੱਤ ਸਿੰਘ ਬਣ ਗਏ। 1862 ਈਸਵੀ ਵਿੱਚ ਆਪ ਜੀ ਦੇ ਪਿਤਾ ਨੇ ਆਪ ਜੀ ਨੂੰ 9 ਸਾਲ ਦੀ ਉਮਰ ਵਿੱਚ ਧਾਰਮਿਕ ਵਿੱਦਿਆ ਪ੍ਰਾਪਤ ਕਰਨ ਲਈ ਗੁਲਾਬ ਦਾਸ ਦੇ ਡੇਰੇ ਤਿਉੜ ਵਿੱਦਿਆ ਪੜ੍ਹਨ ਲਈ ਗਏ। ਆਪ ਜੀ ਦੀ ਲਗਨ ਅਤੇ ਮਿਹਨਤ ਨੂੰ ਦੇਖਦਿਆਂ 16 ਸਾਲ ਦੀ ਉਮਰੇ ਵਿੱਚ ਮੁੱਖ ਡੇਰੇ ਚੱਠਿਆਂ ਵਾਲਾ ਆਪ ਜੀ ਨੂੰ ਭੇਜਿਆ ਗਿਆ। ਪਿੰਡ ਵਡਾਲਾ ਦੇ ਰਹਿਣ ਵਾਲੇ ਭਾਈ ਭਾਗ ਸਿੰਘ ਦੀ ਸਪੁੱਤਰੀ ਨਾਲ ਜੂਨ 1872 ਈਸਵੀ ਵਿੱਚ ਬਿਸ਼ਨ ਕੌਰ ਨਾਲ ਆਪ ਜੀ ਦਾ ਵਿਆਹ ਹੋਇਆ। ਆਪ ਜੀ ਦੇ ਘਰ 1882 ਵਿੱਚ ਬੇਟਾ ਬਲਦੇਵ ਸਿੰਘ ਹੋਇਆ। ਉਸ ਤੋਂ ਬਾਅਦ 1886 ਵਿੱਚ ਬੇਟੀ ਵਿੱਦਿਆਵੰਤੀ ਕੌਰ ਨੇ ਜਨਮ ਲਿਆ। 23 ਸਾਲ ਦੀ ਉਮਰ ਵਿੱਚ 1878 ਓਰੀਐਂਟਲ ਕਾਲਜ ਲਾਹੌਰ ਵਿੱਚ ਗਿਆਨੀ ਕੀਤੀ। ਇੱਥੇ ਹੀ ਆਪ ਪੰਜਾਬੀ ਪੜ੍ਹਾਉਣ ਲੱਗ ਪਏ। ਇਸ ਤਰ੍ਹਾਂ ਗਿਆਨੀ ਦਿੱਤ ਸਿੰਘ ਨੇ ਲਾਹੌਰ ਵਿੱਚ ਹੀ ਪੱਕਾ ਟਿਕਾਣਾ ਕਰ ਲਿਆ ਅਤੇ ਚੱਠਿਆਂ ਵਾਲਾ ਛੱਡ ਦਿੱਤਾ। ਆਰੀਆ ਸਮਾਜੀ ਸਾਧੂ ਦਇਆਨੰਦ ਅਪ੍ਰੈਲ 1877 ਵਿੱਚ ਲਾਹੌਰ ਆਇਆ। ਗਿਆਨੀ ਜੀ ਦੀ ਇਹਨਾਂ ਨਾਲ ਬਹਿਸ ਪਹਿਲੀ ਵਾਰ ਰਤਨ ਚੰਦ ਦਾੜਾਂਵਾਲ ਦੇ ਬਾਗ ਅਤੇ ਦੂਸਰੀ ਵਾਰ ਡਾਕਟਰ ਰਹੀਮ ਖਾਨ ਦੀ ਕੋਠੀ ਅਤੇ ਤੀਜੀ ਵਾਰ ਮੇਲਾ ਰਾਮ ਦੇ ਤਲਾਬ ਵਿਖੇ ਹੋਈ। ਤਿੰਨੇ ਵਾਰੀ ਗਿਆਨੀ ਜੀ ਨੇ ਸਾਧੂ ਨੂੰ ਨਿਰ ਉੱਤਰ ਕੀਤਾ ਤੇ ਜਿੱਤ ਗਿਆਨੀ ਜੀ ਦੀ ਹੋਈ। ਗਿਆਨੀ ਦਿੱਤ ਸਿੰਘ ਜੀ ਨੇ 11 ਅਪ੍ਰੈਲ 1880 ਵਿੱਚ ਗੁਰਮੁਖੀ ਅਖ਼ਬਾਰ ਛਾਪਣਾ ਸ਼ੁਰੂ ਕੀਤਾ, ਜੋ ਕਿ ਬਹੁਤ ਹਰਮਨ ਪਿਆਰਾ ਹੋ ਗਿਆ। ਇਹਨਾਂ ਦਿਨਾਂ ਵਿੱਚ ਹੀ ਗਿਆਨੀ ਜੀ ਦੀ ਮਿੱਤਰਤਾ ਪ੍ਰੋਫੈਸਰ ਗੁਰਮੁਖ ਸਿੰਘ ਨਾਲ ਹੋ ਗਈ। ਦੋਵਾਂ ਨੇ ਰਲ ਕੇ ਖਾਲਸਾ ਅਖ਼ਬਾਰ ਸ਼ੁਰੂ ਕੀਤਾ। ਸਿੱਖੀ ਅੰਦਰ ਆਏ ਨਿਘਾਰ ਨੂੰ ਖ਼ਤਮ ਕਰਨ ਲਈ ਰਲ ਕੇ ਬਹੁਤ ਕੰਮ ਕੀਤਾ। ਬੇਦੀ, ਭੱਲੇ, ਸੋਢੀ ਖਾਨਦਾਨਾਂ ਦਾ ਦੰਭ ਵੀ ਨੰਗਾ ਕੀਤਾ। ਖਾਸ ਕਰ ਦਰਬਾਰ ਸਾਹਿਬ ਅੰਦਰ ਮੂਰਤੀਆਂ ਖੇਮ ਸਿੰਘ ਬੇਦੀ ਵੱਲੋਂ ਗਦੈਲਾ ਲਾ ਕੇ ਬੈਠਣਾ, ਇਸ ਨੂੰ ਰੋਕਿਆ ਗਿਆ। ਇਸੇ ਕਾਰਨ ਹੀ 18 ਮਾਰਚ 1887 ਨੂੰ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਪੰਥ ਵਿੱਚੋਂ ਖਾਰਜ ਕਰ ਦਿੱਤਾ ਗਿਆ। ਗਿਆਨੀ ਜੀ ਦੇ ਖਿਲਾਫ ਵੀ 1887 ਵਿੱਚ ਇੱਕ ਲਿਖਤ ਤੇ ਮੁਕੱਦਮਾ ਚਲਾਇਆ ਗਿਆ। ਅਦਾਲਤ ਦੀ ਲੰਬੀ ਕਾਰਵਾਈ ਤੋਂ ਪਹਿਲਾਂ ਹਾਰ ਹੋਈ, ਬਾਅਦ ਵਿੱਚ ਅਪੀਲ ਕਰਨ ਨਾਲ ਗਿਆਨੀ ਜੀ ਦੀ ਜਿੱਤ ਹੋ ਗਈ।
ਆਰਥਿਕ ਤੰਗੀ ਕਾਰਨ 1887 ਵਿੱਚ ਅਖ਼ਬਾਰ ਬੰਦ ਕਰਨਾ ਪਿਆ, ਜੋ ਕਿ ਦੁਬਾਰਾ 1890 ਵਿੱਚ ਸ਼ੁਰੂ ਹੋਇਆ। ਇਹ ਅਖ਼ਬਾਰ 1901 ਤੱਕ ਚੱਲਦਾ ਰਿਹਾ। ਡੇਰੇ ਵਿੱਚ ਪ੍ਰਚਾਰਕ ਰਹਿਣ ਸਮੇਂ ਕੁੜਤਾ ਚਾਦਰਾ ਪਹਿਨਦੇ ਸਨ, ਪਰ ਬਾਅਦ ਵਿੱਚ ਚੂੜੀਦਾਰ ਪਜਾਮਾ ਕਮੀਜ਼ ਪਹਿਨਣ ਲੱਗ ਪਏ। ਫਿਰ ਉਹਨਾਂ ਨੇ ਆਪਣਾ ਦਾੜ੍ਹਾ ਵੀ ਪ੍ਰਕਾਸ਼ ਕਰ ਲਿਆ। ਇਹਨਾਂ ਨੇ ਆਪਣੇ ਜੀਵਨ ਅੰਦਰ 70 ਤੋਂ ਵੱਧ ਕਿਤਾਬਾਂ ਲਿਖੀਆਂ। ਇਹ ਉਹੀ ਯੋਧੇ ਸਨ ਜਿਸ ਨੇ ਸਮਾਜ ਵਿੱਚ ਫੈਲੀਆਂ ਅਨੇਕਾਂ ਬੁਰਾਈਆਂ ਨੂੰ ਖਤਮ ਕੀਤਾ। ਆਪ ਜੀ ਪੜ੍ਹ ਸਕਦੇ ਹੋ ਪੁਸਤਕ ਸਾਧੂ ਦਇਆਨੰਦ ਤੇ ਮੇਰਾ ਸੰਵਾਦ। ਇਹ ਗਿਆਨੀ ਦਿੱਤ ਸਿੰਘ ਜੀ ਦੀ ਪੁਸਤਕ ਹੈ। ਭਾਈ ਸਾਹਿਬ ਅੰਦਰ ਵਿਦਵਤਾ ਦੇ ਨਾਲ ਨਾਲ ਬਲ ਅਤੇ ਨਿਰਭੈਤਾ ਸਾਹਸ ਸੀ, ਜੋ ਉਸ ਸਮੇਂ ਦੇ ਦਇਆਨੰਦ ਆਲਮਾਂ ਫਾਜ਼ਲਾਂ ਨੂੰ ਪਛਾੜਨ ਵਾਲੇ ਸਨ। ਉਹਨਾਂ ਤੋਂ ਕੋਈ ਵੀ ਭੈ ਨਹੀਂ ਖਾਂਦਾ, ਸਗੋਂ ਆਪਣੇ ਪੱਖ ਇੰਨੇ ਸਪੱਸ਼ਟ ਤੇ ਜ਼ੋਰਦਾਰ ਢੰਗ ਨਾਲ ਬਿਆਨ ਕੀਤਾ ਹੈ ਕਿ ਸਾਧੂ ਦਇਆਨੰਦ ਨੂੰ ਇੱਕ ਵਾਰ ਨਹੀਂ, ਸਗੋਂ ਤਿੰਨ ਵਾਰ ਹਾਰ ਖਾ ਕੇ ਨਮੋਸ਼ੀ ਉਠਾਉਣੀ ਪਈ। ਆਪ ਜੀ ਨੇ ਉਸ ਬਹਿਸ ਵਿੱਚ ਜੋ ਨੁਕਤੇ ਉਠਾਏ ਸਨ, ਉਹਨਾਂ ਨੂੰ ਲਿਖਤੀ ਰੂਪ ਦੇ ਕੇ ਸਾਧੂ ਜੀ ਦੇ ਚੇਲਿਆਂ ਸਾਹਮਣੇ ਸਦੀਵੀ ਚੈਲੰਜ ਦੇ ਰੂਪ ਵਿੱਚ ਰੱਖਦੇ ਹਨ। ਗਿਆਨੀ ਜੀ ਦੀ ਇਸ ਵਿਚਾਰ ਚਰਚਾ ਤੋਂ ਇਹ ਵੀ ਪ੍ਰਗਟ ਹੁੰਦਾ ਹੈ ਕਿ ਹਾਜ਼ਰ ਜਵਾਬੀ ਸਨ, ਆਪਸ ਵਿੱਚ ਹਾਜ਼ਰ ਜਵਾਬ ਦੇ ਇੱਕ ਮਿਸਾਲ ਸਨ। ਗਿਆਨੀ ਜੀ ਨੇ ਜੋ ਨੁਕਤੇ ਸਾਧਵੀਂ ਵਾਰਤਕ ਵਿੱਚ ਉਠਾਏ, ਆਪਣੀ ਵਾਰਤਕ ਵਿੱਚ ਉਠਾਏ, ਉਹ ਕਿੰਨੇ ਸਹੀ ਪੱਖ ਦੀ ਪੂਰਤੀ ਕਰਨ ਵਾਲੇ ਸਨ, ਇਹ ਅੱਜ ਵੀ ਸਾਡੇ ਸਾਹਮਣੇ ਵਿਚਾਰਨ ਵਾਲੀ ਵਸਤੂ ਹੈ। ਗਿਆਨੀ ਜੀ ਨੇ ਆਪਣਾ ਸਾਰਾ ਜੀਵਨ ਸਿੱਖ ਧਰਮ ਦੇ ਲੇਖੇ ਲਾ ਦਿੱਤਾ। ਗਿਆਨੀ ਦਿੱਤ ਸਿੰਘ 50 ਕੁ ਸਾਲ ਦੀ ਉਮਰੇ 1890 ਵਿੱਚ ਬਿਮਾਰ ਰਹਿਣ ਲੱਗ ਪਏ, ਪਰ ਸਦਾ ਕੰਮ ਵਿੱਚ ਲੱਗੇ ਰਹਿੰਦੇ ਸਨ। ਉਹਨਾਂ ਨੇ ਆਪਣਾ ਸਾਰਾ ਜੀਵਨ ਧਰਮ ਦੇ ਲੇਖੇ ਲਾ ਦਿੱਤਾ। ਉਹਨਾਂ ਦਾ ਸਰੀਰ ਬਹੁਤ ਕਮਜ਼ੋਰ ਹੋ ਚੁੱਕਾ ਸੀ। ਉਹਨਾਂ ਦੀ ਬੇਟੀ ਵਿਦਿਆਵੰਤੀ 17 ਜੂਨ 1901 ਅਕਾਲ ਚਲਾਣਾ ਕਰ ਗਈ, ਜਿਸ ਨਾਲ ਗਿਆਨੀ ਜੀ ਦਾ ਬਹੁਤ ਪਿਆਰ ਸਨੇਹ ਸੀ। ਇਸ ਦੀ ਮੌਤ ਕਾਰਨ ਗਿਆਨੀ ਜੀ ਦੇ ਦਿਲ 'ਤੇ ਬਹੁਤ ਅਸਰ ਹੋਇਆ ਅਤੇ ਉਹ ਸਦਾ ਉਦਾਸ ਰਹਿਣ ਲੱਗ ਪਏ। 15 ਜੁਲਾਈ 1901 ਨੂੰ ਲਾਹੌਰ ਤੋਂ ਫਿਰੋਜ਼ਪੁਰ ਸਿੰਘ ਸਭਾ ਦੇ ਸਮਾਗਮ ਲਈ ਆਏ। ਇੱਥੇ ਆ ਕੇ ਆਪ ਬਿਮਾਰ ਹੋ ਗਏ। ਵਾਪਸ ਲਾਹੌਰ ਪਹੁੰਚ ਕੇ ਇਲਾਜ ਕਰਵਾਇਆ ਅਤੇ ਕੁਝ ਠੀਕ ਹੋ ਗਏ ਅਤੇ ਆਪਣੇ ਕੰਮ ਵਿੱਚ ਲੱਗ ਗਏ। 18 ਅਗਸਤ 1901 ਨੂੰ ਖਾਲਸਾ ਪ੍ਰੈਸ ਦੇ ਦਫ਼ਤਰ ਵਿੱਚ ਰੱਖੀ ਮੀਟਿੰਗ 'ਚ ਲੰਮਾ ਸਮਾਂ ਰਹਿਣ ਕਾਰਨ ਬੁਖਾਰ ਦੁਬਾਰਾ ਚੜ੍ਹਨਾ ਸ਼ੁਰੂ ਹੋ ਗਿਆ। ਅੰਤ ਗਿਆਨੀ ਦਿੱਤ ਸਿੰਘ ਜੀ 6 ਸਤੰਬਰ 1901 ਨੂੰ ਅਕਾਲ ਚਲਾਣਾ ਕਰ ਗਏ। ਗਿਆਨੀ ਦਿੱਤ ਸਿੰਘ ਪੰਜਾਬੀ ਦੇ ਪਹਿਲੇ ਪ੍ਰੋਫੈਸਰ, ਸਿੱਖ ਧਰਮ ਦੇ ਇਤਿਹਾਸ ਦੇ ਮਹਾਨ ਵਿਦਵਾਨ, ਉੱਚ ਕੋਟੀ ਦੇ ਕਵੀ, ਪ੍ਰਸਿੱਧ ਲੇਖਕ, ਉੱਤਮ ਵਿਆਖਿਆਕਾਰ, ਟੀਕਾਕਾਰ, ਉਪਦੇਸ਼ਕ, ਪੱਤਰਕਾਰਤਾ ਤੇ ਪਿਤਾਮਾ, ਖਾਲਸਾ ਅਖਬਾਰ ਦੇ ਬਾਨੀ, ਸਾਡੇ ਮਹਾਨ ਯੋਧੇ, ਜਿਸ ਨੇ ਤਿੰਨ ਵਾਰ ਦਇਆਨੰਦ ਨੂੰ ਨਿਰਉੱਤਰ ਕੀਤਾ, ਜਿਹੜਾ ਆਪਣੇ ਆਪ ਨੂੰ ਮਹਾਨ ਵਿਦਵਾਨ ਸਮਝਦੇ ਸਨ, ਖਾਲਸਾ ਅੰਮ੍ਰਿਤਸਰ ਦੇ ਮੋਢੀ ਰਹੇ।
ਉਹਨਾਂ ਵੱਲੋਂ 52 ਤੋਂ ਵੱਧ ਕਿਤਾਬਾਂ ਲਿਖੀਆਂ। ਸਿੱਖ ਕੌਮ ਵੱਲੋਂ ਉਹਨਾਂ ਨੂੰ ਪੰਥ ਰਤਨ ਨਾਲ ਸਨਮਾਨਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।